ਅੰਮ੍ਰਿਤਸਰ Airport ਤੇ ਹੁਣ ਇੰਟਰਨੈਟ ਦੀ ਕੋਈ ਵੀ ਟੈਨਸ਼ਨ ਨਹੀਂ, ਯਾਤਰੀਆਂ ਨੂੰ ਮਿਲੇਗੀ ਫ੍ਰੀ ਵਾਈਫਾਈ ਸੁਵਿਧਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ Airport ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਆਪਣੇ ਯਾਤਰੀਆਂ ਦੇ ਲਈ ਵੱਖ-ਵੱਖ ਤਰ੍ਹਾਂ ਦੀਆਂ ਸੁਵਿਧਾ ਪ੍ਰਦਾਨ ਕਰਨ ਲਈ ਅੱਗੇ ਰਹਿੰਦਾ ਹੈ। ਤਾਂ ਇੱਕ ਹੋਰ ਨਵਾਂ ਕਦਮ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ Airport ਦੇ ਵੱਲੋਂ ਚੁੱਕਿਆ ਜਾ ਰਿਹਾ ਹੈ ਆਪਣੇ ਯਾਤਰੀਆਂ ਦੇ ਲਈ। ਤਾਂ ਯਾਤਰੀਆਂ ਨੂੰ ਹੁਣ ਅੰਮ੍ਰਿਤਸਰ ਦੇ Airport ਤੇ ਫ੍ਰੀ ਵਾਈਫਾਈ ਦੀ ਸੁਵਿਧਾ ਮਿਲੇਗੀ। ਜੀ ਹਾਂ, ਬਹੁਤ ਹੀ ਜਲਦ ਇਹ ਸੁਵਿਧਾ ਅੰਮ੍ਰਿਤਸਰ ਦੇ Airport ਤੇ ਸ਼ੁਰੂ ਕਰ ਦਿੱਤੀ ਜਾਵੇਗੀ, ਜਿਸ ਦੇ ਨਾਲ ਯਾਤਰੀਆਂ ਦਾ ਸਫ਼ਰ ਜਿਹੜਾ ਹੈ ਉਹ ਹੋਰ ਸੁਖਦ ਅਤੇ ਆਸਾਨ ਬਣ ਜਾਵੇਗਾ। ਅੰਮ੍ਰਿਤਸਰ ਡੀਸੀ ਸਾਕਸ਼ੀ ਸਾਹਨੀ ਦੇ ਵੱਲੋਂ ਇਹ ਗੱਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਹੁਣ ਅੰਮ੍ਰਿਤਸਰ ਦੇ Airport ਨੂੰ ਵਿਸ਼ਵ ਪੱਧਰੀ Airport ਬਣਾਉਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਇੱਕ ਹੋਰ ਯਤਨ ਜੋ ਕਿ ਬਹੁਤ ਹੀ ਜਲਦ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਹੁਣ ਯਾਤਰੀਆਂ ਨੂੰ ਵਾਈਫਾਈ ਦੀ ਫ੍ਰੀ ਸੁਵਿਧਾ ਦਿੱਤੀ ਜਾਵੇਗੀ। ਦੱਸ ਦਈਏ ਕਿ ਇਸ ਫ੍ਰੀ ਸੁਵਿਧਾ ਦੇ ਨਾਲ ਯਾਤਰੀਆਂ ਨੂੰ ਬਹੁਤ ਸਾਰੀਆਂ ਆਸਾਨੀਆਂ ਹੋਣਗੀਆਂ, ਬਹੁਤ ਸਾਰੇ ਲਾਭ ਹੋਣਗੇ। ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਯਾਤਰੀਆਂ ਲਈ ਇਹ ਫ੍ਰੀ ਵਾਈਫਾਈ ਦੀ ਜਿਹੜੀ ਸੁਵਿਧਾ ਹੈ ਉਹਨਾਂ ਦੇ ਲਈ ਬਹੁਤ ਹੀ ਲਾਭਕਾਰੀ ਸਿੱਧ ਹੋਏਗੀ। ਤਾਂ ਹੁਣ ਅੰਮ੍ਰਿਤਸਰ Airport ਤੇ ਜੋ ਵੀ ਯਾਤਰੀ ਆਉਣਗੇ, ਉਹ ਇਸ ਫ੍ਰੀ ਵਾਈਫਾਈ ਦੀ ਸੁਵਿਧਾ ਦਾ ਆਨੰਦ ਲੈ ਸਕਣਗੇ, ਕਿਉਂਕਿ ਲਗਾਤਾਰ ਜਦੋਂ ਇੰਟਰਨੈਸ਼ਨਲ ਫਲਾਈਟਸ ਅੰਮ੍ਰਿਤਸਰ Airport ਤੇ ਪਹੁੰਚਦੀਆਂ ਨੇ ਤਾਂ ਯਾਤਰੀਆਂ ਨੂੰ ਪਹਿਲੀ ਪ੍ਰੋਬਲਮ ਹੀ ਇਹ ਆਉਂਦੀ ਹੈ ਕਿ ਉਹਨਾਂ ਦੀ ਇੰਟਰਨਾ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਹੋ ਚੁੱਕੀਆਂ ਹੁੰਦੀਆਂ ਨੇ, ਜਿਸ ਕਰਕੇ ਉਹਨਾਂ ਨੂੰ ਲੋਕੇਸ਼ਨ ਦੀ ਗੱਲ ਕਰੀਏ, ਮੈਪ ਦੀ ਗੱਲ ਕਰੀਏ, ਟਰਾਂਸਲੇਟਰ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਸੀ ਉਹ ਅੰਮ੍ਰਿਤਸਰ Airport ਤੇ ਆਉਂਦੀਆਂ ਸੀ। ਤਾਂ ਹੁਣ ਉਹ ਵਿਦੇਸ਼ੀ ਲੋਕ ਜੋ ਕਿ ਅੰਮ੍ਰਿਤਸਰ Airport ਤੇ ਆਉਂਦੇ ਨੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਸੀ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਸੀ, ਜਿਸ ਨੂੰ ਲੈ ਕੇ ਹੁਣ ਅੰਮ੍ਰਿਤਸਰ Airport ਲਗਾਤਾਰ ਆਪਣੇ ਯਾਤਰੀਆਂ ਦੇ ਲਈ ਵੱਖ-ਵੱਖ ਤਰ੍ਹਾਂ ਦੀਆਂ ਸੁਵਿਧਾਵਾਂ ਪ੍ਰਦਾਨ ਕਰਦਾ ਹੈ। ਤਾਂ ਇੱਕ ਨਵੀਂ ਪਹਿਲ ਕਦਮੀ ਅੰਮ੍ਰਿਤਸਰ Airport ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਫ੍ਰੀ ਵਾਈਫਾਈ ਦੀ ਸੁਵਿਧਾ ਹੁਣ ਯਾਤਰੀਆਂ ਨੂੰ ਦਿੱਤੀ ਜਾਵੇਗੀ। ਦੱਸ ਦਈਏ ਕਿ ਇਸ ਦੇ ਨਾਲ ਯਾਤਰੀਆਂ ਨੂੰ ਬਹੁਤ ਸਾਰਾ ਲਾਭ ਹੋਏਗਾ, ਕਿਉਂਕਿ ਲਗਾਤਾਰ ਅਗਰ ਕਾਰੋਬਾਰੀ ਯਾਤਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਇਸ ਸੁਵਿਧਾ ਦਾ ਲਾਭ ਲੈ ਸਕਣਗੇ, ਜਿਸ ਦੇ ਨਾਲ ਉਹ ਆਪਣੀ ਈਮੇਲਸ ਹੋਰ ਹੋਰ ਵੀ ਡੇਟਾ ਜਿਹੜਾ ਹੈ, ਉਹ ਆਪਣੇ ਕੰਮ ਦਾ ਜਿਹੜਾ ਡੇਟਾ ਹੈ ਹੁਣ Airport ਤੇ ਬੈਠ ਕੇ ਹੀ ਸਾਂਝਾ ਕਰ ਸਕਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਫਲਾਈਟਸ ਦੀ ਲਗਾਤਾਰ ਚੈਕਿੰਗ ਜਿਹੜੀ ਆਨਲਾਈਨ ਚੈਕਿੰਗ ਕੀਤੀ ਜਾਂਦੀ ਹੈ, ਉਸ ਦੀ ਪ੍ਰੋਬਲਮ ਵੀ ਜਿਹੜੀ ਅੰਮ੍ਰਿਤਸਰ Airport ਤੇ ਇੰਟਰਨੈਟ ਸੇਵਾਵਾਂ ਜਦੋਂ ਨਹੀਂ ਹੁੰਦੀਆਂ ਸੀ ਤਾਂ ਇਹ ਜਿਹੜੀ ਪ੍ਰੋਬਲਮ ਸੀ ਦੇਖਣ ਨੂੰ ਮਿਲਦੀ ਸੀ, ਜਿਸ ਦੇ ਨਾਲ ਹੁਣ ਤੁਸੀਂ ਇਸ ਇੰਟਰਨੈਟ ਸੇਵਾ ਸੇਵਾ ਦੇ ਨਾਲ, ਯਾਨੀ ਕਿ ਹੁਣ ਤੁਸੀਂ ਵਾਈਫਾਈ ਦੀ ਸੁਵਿਧਾ ਦੇ ਨਾਲ ਕਿਸੇ ਵੀ ਫਲਾਈਟ ਨੂੰ ਆਨਲਾਈਨ ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਮੈਪ ਚੈੱਕ ਕਰ ਸਕਦੇ ਹੋ, ਕਿਉਂਕਿ ਲਗਾਤਾਰ ਜੋ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ, ਉਹਨਾਂ ਨੂੰ ਲੋਕੇਸ਼ਨ ਦੀ ਪ੍ਰੋਬਲਮ ਆਉਂਦੀ ਹੈ, ਮੈਪ ਦੀ ਪ੍ਰੋਬਲਮ ਆਉਂਦੀ ਹੈ, ਟਰਾਂਸਲੇਟਰ ਦੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਭਾਸ਼ਾ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਲੈਂਗੁਏਜ ਪ੍ਰੋਬਲਮ ਆਉਂਦੀ ਹੈ, ਜਿਸ ਦੇ ਨਾਲ ਹੁਣ ਇਹ ਸੁਵਿਧਾ ਦੇ ਨਾਲ, ਯਾਨੀ ਕਿ ਫ੍ਰੀ ਵਾਈਫਾਈ ਸੁਵਿਧਾ ਦੇ ਨਾਲ ਅੰਮ੍ਰਿਤਸਰ Airport ਤੇ ਹੀ ਜਦੋਂ ਇਹ ਸੁਵਿਧਾ ਮਿਲੇਗੀ ਤਾਂ ਬਹੁਤ ਸਾਰੇ ਯਾਤਰੀਆਂ ਨੂੰ ਇਸ ਦਾ ਲਾਭ ਹੋਵੇਗਾ। ਇਸ ਦੇ ਨਾਲ ਹੀ ਬੱਚਿਆਂ ਨੂੰ ਵੀ ਲਗਾਤਾਰ ਜਦੋਂ ਅੰਮ੍ਰਿਤਸਰ Airport ਤੇ ਵੇਟ ਕਰਨੀ ਪੈਂਦੀ ਸੀ ਤਾਂ ਉਹ ਵੀ ਬਹੁਤ ਪਰੇਸ਼ਾਨ ਹੋ ਜਾਂਦੇ ਸੀ, ਜਿਸ ਹੁਣ ਵਾਈਫਾਈ ਸੁਵਿਧਾ ਦੇ ਨਾਲ ਬੱਚੇ ਵੀ ਆਪਣੇ ਮਨੋਰੰਜਨ ਦੇ ਪ੍ਰੋਗਰਾਮ ਜਿਹੜੇ ਨੇ ਉਹ ਆਪਣੇ ਹੀ ਫੋਨ ਤੇ ਦੇਖ ਸਕਦੇ ਨੇ। ਔਰ ਦੱਸ ਦੇ ਕਿ ਹੁਣ ਇਹ ਜਿਹੜਾ ਪਹਿਲ ਕਦਮੀ ਹੈ, ਜਿਹੜਾ ਫੈਸਲਾ ਹੈ ਲੋਕਾਂ ਦੀ ਸੁਵਿਧਾ ਦੇ ਲਈ ਲਿਆ ਗਿਆ ਹੈ, ਇਹ ਬਹੁਤ ਹੀ ਲਾਭਕਾਰੀ ਸਿੱਧ ਹੋਏਗਾ। ਇਸ ਦੇ ਨਾਲ ਹੀ ਹੁਣ ਅੰਮ੍ਰਿਤਸਰ Airport ਨੂੰ ਵਿਸ਼ਵ ਪੱਧਰੀ ਏਅਰਪੋਰਟ ਬਣਾਉਣ ਦੇ ਲਈ ਹੋਰ ਵੀ ਬਹੁਤ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਯਾਤਰੀਆਂ ਨੂੰ ਦਿੱਤੀਆਂ ਜਾਣਗੀਆਂ। ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਏਗਾ। ਵਧੀਆ ਫੂਡ ਕੋਰਟ ਸੇਵਾਵਾਂ ਜਿਹੜੀਆਂ ਨੇ ਉਹ ਯਾਤਰੀਆਂ ਨੂੰ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿਹੜਾ ਅੰਮ੍ਰਿਤਸਰ Airport ਦਾ ਟਰਮੀਨਲ ਹੈ ਉਸ ਨੂੰ ਹੋਰ ਵਿਸ਼ਾਲ ਕੀਤਾ ਜਾਵੇਗਾ। ਪਹਿਲਾਂ ਦੀ ਗੱਲ ਕਰੀਏ ਤਾਂ ਸੋਲਾਂ ਸੌ ਯਾਤਰੀਆਂ ਦੀ ਕਪੈਸਿਟੀ ਇਸ ਏਅਰਪੋਰਟ ਟਰਮੀਨਲ ਦੇ ਵਿੱਚ ਸੀਗੀ, ਤਾਂ ਹੁਣ ਇਸ ਨੂੰ ਵਧਾ ਕੇ ਦੋ ਹਜ਼ਾਰ ਯਾਤਰੀਆਂ ਦੀ ਕਪੈਸਿਟੀ ਜਿਹੜੀ ਹੈ ਕੀਤੀ ਜਾਵੇਗੀ। ਤਾਂ ਲਗਾਤਾਰ ਏਅਰਪੋਰਟ ਦੀ ਸੁੰਦਰਤਾ ਨੂੰ ਯਕੀਨੀ ਬਣਾਉਣ ਦੇ ਲਈ, ਯਾਤਰੀਆਂ ਦੀ ਜਿਹੜੀ ਸਫ਼ਰ ਹੈ ਉਸ ਨੂੰ ਖੁਸ਼ਮਈ ਬਣਾਉਣ ਦੇ ਲਈ, ਆਨੰਦਮਈ ਬਣਾਉਣ ਦੇ ਲਈ ਲਗਾਤਾਰ ਅੰਮ੍ਰਿਤਸਰ Airport ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਯਤਨ ਕੀਤੇ ਜਾਂਦੇ ਨੇ। ਤਾਂ ਇਸੇ ਦੇ ਵਿੱਚ ਹੀ, ਇਸੇ ਲੜੀ ਦੇ ਵਿੱਚ ਇੱਕ ਹੋਰ ਵਧੀਆ ਪਹਿਲ ਕਦਮੀ, ਯਾਨੀ ਕਿ ਆਪਣੇ ਯਾਤਰੀਆਂ ਨੂੰ ਹੋਰ ਵਧੀਆ ਜਿਹੜੀ ਹੈ ਸੁਵਿਧਾਵਾਂ ਪ੍ਰਦਾਨ ਕਰਨ ਦੇ ਲਈ ਅੰਮ੍ਰਿਤਸਰ Airport ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਕਦਮ ਚੁੱਕ ਰਿਹਾ ਹੈ। ਤਾਂ ਇੱਕ ਨਵਾਂ ਕਦਮ ਜਿਹੜਾ ਕੀਤਾ ਗਿਆ ਹੈ ਅੰਮ੍ਰਿਤਸਰ Airport ਦੇ ਵੱਲੋਂ, ਯਾਨੀ ਕਿ ਹੁਣ ਯਾਤਰੀਆਂ ਨੂੰ ਫ੍ਰੀ ਵਾਈਫਾਈ ਦੀ ਸੁਵਿਧਾ ਅੰਮ੍ਰਿਤਸਰ Airport ਤੇ ਮਿਲੇਗੀ। ਔਰ ਦੱਸ ਦਈਏ ਕਿ ਖਾਸ ਗੱਲ ਇਹ ਕਿ ਇਹ ਸੁਵਿਧਾ ਚੌਵੀ ਘੰਟੇ ਦੇ ਲਈ ਹੈ ਔਰ ਫ੍ਰੀ ਸੁਵਿਧਾ ਹੈ। ਚੌਵੀ ਘੰਟੇ ਜਿਹੜੇ ਯਾਤਰੀ ਨੇ ਇਸ ਦਾ ਆਨੰਦ ਲੈ ਸਕਦੇ ਨੇ, ਕਿਉਂਕਿ ਲਗਾਤਾਰ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ ਸੀ ਇੰਟਰਨੈਟ ਸੇਵਾਵਾਂ ਕਰਕੇ, ਜਿਸ ਦੇ ਨਾਲ ਜਦੋਂ ਵਿਦੇਸ਼ਾਂ ਤੋਂ ਲੋਕ ਆਉਂਦੇ ਸੀ ਤਾਂ ਉਹਨਾਂ ਦਾ ਸਿਮ ਕਾਰਡ ਜਿਹੜਾ ਨਹੀਂ ਚੱਲਦਾ ਸੀ। ਤਾਂ ਹੁਣ ਵਾਈਫਾਈ ਦੀ ਸਮੱਸਿਆ ਜਿਹੜੀ ਹੈ ਉਹ ਉੱਥੇ ਕਿਸੇ ਵੀ ਪ੍ਰਕਾਰ ਦੀ ਏਅਰਪੋਰਟ ਤੇ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਆਵੇਗੀ। ਔਰ ਦੱਸ ਦਈਏ ਕਿ ਇਸ ਵਾਈਫਾਈ ਨੂੰ ਅਸੈਸ ਕਰਨ ਦੇ ਲਈ ਵੀ ਪ੍ਰਕਿਰਿਆ ਬਹੁਤ ਹੀ ਆਸਾਨ ਦੇ ਆਸਾਨੀ ਦੇ ਨਾਲ ਹੋਵੇਗੀ ਔਰ ਪੂਰੇ ਟਰਮੀਨਲ ਦੇ ਵਿੱਚ ਇਹ ਪ੍ਰਕਿਰਿਆ ਜਿਹੜੀ ਹੈ ਚਲਾਈ ਜਾਏਗੀ। ਤਾਂ ਹੁਣ ਵਾਈਫਾਈ ਫ੍ਰੀ ਵਾਈਫਾਈ ਦੀ ਸੁਵਿਧਾ ਅੰਮ੍ਰਿਤਸਰ Airport ਤੇ ਮਿਲੇਗੀ। ਅੰਮ੍ਰਿਤਸਰ Airport ਨੂੰ ਲਗਾਤਾਰ ਵਿਸ਼ਵ ਪੱਧਰੀ ਏਅਰਪੋਰਟ ਬਣਾਉਣ ਦੇ ਲਈ ਲਗਾਤਾਰ ਜਿਹੜੀਆਂ ਟੈਕਨੋਲੋਜੀ ਨੇ ਇੱਥੇ ਯੂਜ਼ ਕੀਤੀਆਂ ਜਾਂਦੀਆਂ ਨੇ, ਤਾਂ ਇੱਕ ਵਧੀਆ ਪਹਿਲ ਕਦਮੀ ਜਿਹੜਾ ਕਦਮ ਹੈ ਉਠਾਇਆ ਜਾ ਰਿਹਾ ਹੈ ਅੰਮ੍ਰਿਤਸਰ Airport ਦੇ ਲਈ। ਲਗਾਤਾਰ ਪਹਿਲ ਕਦਮੀ ਇੱਕ ਵਧੀਆ ਕਦਮ ਉਠਾਇਆ ਜਾ ਰਿਹਾ ਹੈ। ਅੰਮ੍ਰਿਤਸਰ Airport ਆਪਣੇ ਯਾਤਰੀਆਂ ਦੇ ਲਈ ਹੁਣ ਫ੍ਰੀ ਵਾਈਫਾਈ ਦੀ ਸੁਵਿਧਾ ਅਤੇ ਏਅਰ ਏਅਰਪੋਰਟ ਦੇ ਟਰਮੀਨਲ ਨੂੰ ਵਿਸ਼ਾਲ ਕਰਨ ਦੀ ਸੁਵਿਧਾ ਜਲਦ ਹੀ ਯਾਤਰੀਆਂ ਨੂੰ ਪ੍ਰੋਵਾਈਡ ਕੀਤੀ ਜਾਵੇਗੀ।